ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਚਾਕੀ ਖੁਰਦ ਆ ਦੋਸਤੋ। ਇਹ ਪਿੰਡ ਦੋਸਤੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਫਰੀਦਕੋਟ ਹੀ ਪੈ ਜਾਂਦੀ ਆ। ਇੱਕ ਦੋਸਤੋ ਘਰੇਲੂ ਪਰਿਵਾਰ ਕੋਲੇ ਦੋ ਨਗ ਵਿਕਾਊ ਆ ਦੋਸਤੋ, ਇੱਕ ਤੋਕੜ ਗੱਭਣ ਜਰਸੀ ਆ ਦੋਸਤੋ ਤੇ ਇੱਕ ਦੋਸਤੋ ਹਫ਼ਤੇ ਕੁ ਦੀ ਕੱਚੀ ਦੋਸਤੋ ਪਹਿਲਾ ਸੂਆ ਝੋਟੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ?
ਠੀਕ ਹੈ, ਵਧੀਆ ਬਾਈ।
ਤੇ ਨਾਂ ਦੱਸਿਓ ਭਰਾ।
ਹਰਜੀਤ ਸਿੰਘ ਬਾਈ।
ਹਰਜੀਤ ਸਿੰਘ। ਤੇ ਬਾਈ ਜੀ ਝੋਟੀਆਂ ਆਪਣੇ ਘਰ ਦੀਆਂ ਹੀ ਆ?
ਹਾਂਜੀ, ਘਰ ਦੀਆਂ ਹੀ ਬਾਈ, ਝੋਟੀ ਵੀ ਤੇ ਆ ਗਾਂ ਵੀ।
ਠੀਕ ਹੈ।
ਬਾਈ ਆਪ ਬਾਹਰ ਜਾ ਵੜਿਆ, ਲਿਆ ਜੀ ਮੇਰੇ ਨਾਲ।
ਠੀਕ ਹੈ।
ਤੇ ਉਹਨੂੰ ਪੰਜ ਛੇ ਮਹੀਨੇ ਹੋ ਗਏ ਬਾਹਰ ਜਾ ਵੜਿਆ ਤੇ ਉਹ ਘਰੇ ਇੱਕ ਹੀ ਮੱਝ ਰੱਖਣੀ ਹੈ ਘਰੇ, ਸਾਂਭਦੇ ਨਹੀਂ ਤਾਂ ਕਰਕੇ।
ਠੀਕ ਹੈ। ਠੀਕ ਹੈ। ਲਓ ਵੀ ਸੱਜਣੋ, ਭਰਾ ਬਾਈਆਂ ਦਾ ਵੀ ਬਾਹਰ ਗਿਆ ਹੋਇਆ ਤੇ ਦੋਸਤੋ ਘਰੇ ਬਜ਼ੁਰਗ ਹੀ ਆ ਤੇ ਇਸੇ ਕਰਕੇ ਦੋਸਤੋ ਜ਼ਿਆਦਾ ਪਸ਼ੂ ਸਾਂਭਦੇ ਨਹੀਂ। ਤੇ ਇਹ ਜਿਹੜੇ ਦਾ ਨਗ ਦੋਸਤੋ ਤਿਆਰ ਆ, ਇੱਕ ਜਰਸੀ ਆ ਤੇ ਇੱਕ ਦੋਸਤੋ ਝੋਟੀ ਆ, ਇਹ ਬਾਈਆਂ ਨੇ ਸੇਲ ਕਰਨ ਦੀ ਵਿਚਾਰ ਬਣਾਈ ਆ। ਡਿਟੇਲ ਸਾਰੀ ਭਰਾ ਤੋਂ ਲੈਣੇ ਆ। ਹਾਂਜੀ ਬਾਈ, ਤੇ ਕਿੰਨਵਾਂ ਸੂਆ ਸੂਣੀ ਆ ਇਹ?
ਇਹ ਪਹਿਲਾ ਸੂਆ ਬਾਈ, ਦੋ ਦੰਦ ਦਾ,
ਪਹਿਲਾ ਸੂਆ, ਦੋ ਦੰਦ, ਹਫਤਾ ਇੱਕ ਬਾਕੀ ਆ।
ਹਫਤਾ ਬਾਕੀ ਇਹਦਾ। ਇਹ ਮੱਝ ਲਿਆਂਦੀ ਸੀਗੀ ਹਰਿਆਣੇ ਚ, ਉਹਦੇ ਮਗਰ ਕੱਟੀ ਆਈ ਸੀਗੀ।
ਠੀਕ ਆ।
ਆਪ ਹੀ ਹੁਣ ਸਰਕਾਰੀ ਸੀਮਨ ਤੋਂ ਗੱਭਣ।
ਆਪ ਇਹ ਸਰਕਾਰੀ ਸੀਮਨ ਤੋਂ ਗੱਭਣ।
ਹਾਂਜੀ,
ਤੇ ਬਈ ਮਾਂ ਦਾ ਦੁੱਧ ਕੋਈ ਰਿਕਾਰਡ ਹੈਗਾ ਸੀਗਾ, ਕਿੰਨਾ ਕੁ ਸੀ?
ਚੌਦਾਂ ਪੰਦਰਾਂ ਕਿਲੋ ਦਿੱਤਾ ਬਈ।
ਚੌਦਾਂ ਪੰਦਰਾਂ ਕਿਲੋ।
ਹਾਂਜੀ
ਠੀਕ ਆ, ਇੱਕ ਹਫਤਾ ਲੈ ਜੂਗੀ ਇਹ।
ਹਾਂਜੀ।
ਲਓ ਵੀ ਸੱਜਣੋ, ਰਾਜੀ ਭਲੀ ਝੋਟੀ ਆ, ਵਿਖਾ ਦਿੰਨੇ ਆ ਤੁਹਾਨੂੰ। ਸਿੰਗ ਕੁਆਲਿਟੀ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਵੇਖ ਸਕਦੇ ਆ। ਤੇ ਥਣ ਵੀ ਦੋਸਤੋ ਵਿਖਾ ਦਿੰਨੇ ਨੇੜੇ ਹੋ ਕੇ ਤੁਹਾਨੂੰ। ਥਣਾਂ ਦਾ ਸਾਈਜ਼ ਦੋਸਤੋ ਵੇਖ ਸਕਦੇ ਆ, ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ ਦੋਸਤੋ। ਤੇ ਥੋੜਾ ਜਿਹਾ ਦੋਸਤੋ ਥਣ ਗਾਂਹ ਪਿਛਾਂਹ ਜੇ ਆ ਦੋਸਤੋ, ਭਲਾਂ ਕਰਕੇ ਆ। ਬਾਕੀ ਦੋਸਤੋ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਇੱਕ ਹਫ਼ਤੇ ਦੀ ਦੋਸਤੋ ਕੱਚੀ ਆ, ਜੱਜਮੈਂਟ ਉਸ ਢੰਗ ਨਾਲ ਲਾ ਲਓ। ਇਹ ਵੇਖ ਸਕਦੇ ਆ ਦੋਸਤੋ, ਹਵਾਨੇ 'ਚ ਢਿੱਲ ਕਾਫੀ ਪਈ ਹੈ। ਇੱਕ ਪਾਸੇ ਦੋਸਤੋ ਥੋੜ੍ਹੀਆਂ ਭਲਾਂ ਵੇਖ ਸਕਦੇ ਆ ਦੋਸਤੋ, ਦੂਜੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗਿਆ ਵੇਖ ਸਕਦੇ ਆ ਦੋਸਤੋ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਸੋਹਣੇ ਕੱਦ ਕਾਠ ਵਾਲੀ ਝੋਟੀ ਹੈ ਦੋਸਤੋ। ਲਓ ਵੀ ਸੱਜਣੋ, ਝੋਟੀ ਬਣਤਰ ਵੇਖ ਸਕਦੇ ਆ, ਰਾਜੀ ਪਲੀ ਹੈ, ਚੰਗਾ ਪਿੱਠ ਪੂੜਾ ਦੋਸਤੋ। ਦੁਬਾਰੇ ਦੋਸਤੋ ਤੁਹਾਨੂੰ ਤੋਰ ਕੇ ਫੇਰ ਵਿਖਾ ਦਿੰਨੇ ਆ। ਥੋੜਾ ਜਿਹਾ ਦੋਸਤੋ ਕਈ ਵਾਰੀ ਕੈਮਰੇ ਤੋਂ ਪਸ਼ੂ ਘਬਰਾ ਜਾਂਦਾ, ਇਸੇ ਕਰਕੇ ਤੁਰਨ ਚ ਕਾਹਲ ਕਰਦਾ। ਵੈਸੇ ਦੋਸਤੋ ਸੀਲ ਠੰਡੀ ਹੈ, ਵੇਖ ਸਕਦੇ ਆ।
ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਮੁੱਲ ਰੇਟ ਦੋਸਤੋ ਆਪਾਂ ਸਾਰਾ ਬਾਈ ਤੋਂ ਪੁੱਛ ਲੈਂਦੇ ਆ। ਆਇਓ ਬਈ, ਮੁੱਲ ਦੱਸ ਦਿਓ। ਹਾਂਜੀ ਬਾਈ, ਮੁੱਲ ਕੀ ਕਰਾਂਗੇ ਇਹਦਾ?
ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ ਬਈ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ ਬਾਈ?
ਹਾਂਜੀ,
ਲਓ ਵੀ ਸੱਜਣੋ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਝੋਟੀ ਦੀ ਡਿਮਾਂਡ ਆ। ਪਹਿਲਾ ਸੂਆ ਸੂੰਦੀ ਹੈ ਦੋਸਤੋ, ਹਫਤੇ ਦੀ ਕੱਚੀ ਆ। ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਕਰ ਲਿਓ। ਇਸ ਤੋਂ ਅੱਗੇ ਦੋਸਤੋ ਜਰਸੀ ਵੈੜ ਦੀ ਆਪਾਂ ਜਾਣਕਾਰੀ ਲੈਂਦੇ ਆ। ਹਾਂਜੀ ਬਾਈ, ਇਹ ਕਿੰਨਵਾਂ ਸੂਆ ਗੱਭਣ ਆ?
ਇਹ ਦੂਜੇ ਸੂਏ ਵਾਸਤੇ ਗੱਭਣ ਬਾਈ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਬਾਈ ਗੱਭਣ?
ਇਹ ਚਾਰਾਂ ਮਹੀਨੇ ਦੀ ਗੱਭਣ ਬਾਈ।
ਚਾਰਾਂ ਮਹੀਨੇ ਦੀ ਗੱਭਣ। ਦੁੱਧ ਬਾਈ?
ਦੁੱਧ ਤਾਂ ਬਈ ਦੋ ਕਿਲੋ ਦਿੰਦੀ ਹੈ, ਬਸ ਡਰਾਈ ਕਰਨ ਵਾਲੀ ਸਮਝ।
ਠੀਕ ਆ, ਦੁੱਧੋਂ ਡਰਾਈ ਕਰਨ ਵਾਲੀ ਆ।
ਹਾਂਜੀ,
ਠੀਕ ਆ। ਲਓ ਵੀ ਸੱਜਣੋ, ਇੱਕ ਟਾਈਮ ਬਾਈ ਹਰਾਂ ਨੇ ਦੱਸਿਆ ਵੀ ਦੋ ਕਿਲੋ ਦੁੱਧ ਦਿੰਦੀ ਹੈ ਦੋਸਤੋ। ਜਿਸ ਕਿਸੇ ਵੀਰ ਨੇ ਚੋਣਾ ਤਾਂ ਚੋ ਵੀ ਸਕਦਾ, ਤੇ ਬਾਕੀ ਦੋਸਤੋ ਦੁੱਧੋਂ ਡਰਾਈ ਵਾਲਾ ਹੀ ਕੰਮ ਆ। ਤੇ ਇੱਥੇ ਆ ਕੇ ਦੋਸਤੋ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਦੇਖ ਸਕਦੇ ਆ ਦੋਸਤੋ, ਜਿਸ ਕਿਸੇ ਵੀਰ ਨੇ ਦੋਸਤੋ ਚੈੱਕ ਕਰਾਉਣੀ ਆਪਦੀ ਚੈੱਕ ਕਰਵਾ ਲੇ। ਦੇਖ ਸਕਦੇ ਆ ਦੋਸਤੋ ਥਣਾਂ ਦਾ ਸਾਈਜ਼ ਥੋੜੀ ਫਿੱਕੇ ਅੰਗ ਦੇ ਵਿੱਚ ਆ ਦੋਸਤੋ। ਜਿਹੜਾ ਵੀਰ ਸਾਂਭਦਾ ਜਾ ਕੇ ਦੋਸਤੋ ਰਾਜੀ ਕਰਕੇ ਚੰਗੇ ਰੁਪਈਏ ਵਟਾ ਜੂਗੀ। ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵਿਖਾ ਦਿੰਦੇ। ਲਓ ਵੀ ਸੱਜਣੋ, ਜੱਜਮੈਂਟ ਤੁਸੀਂ ਲੈ ਲੈਣੀ ਆ, ਦੁੱਧੋਂ ਡਰਾਈ ਵਾਲਾ ਕੰਮ ਹੀ ਆ ਦੋਸਤੋ, ਉਸ ਢੰਗ ਨਾਲ ਆਪਦੀ ਜੱਜਮੈਂਟ ਲਾ ਲਓ ਜੀ। ਤੇ ਦਰਮਿਆਨੇ ਕੱਦ ਕਾਠ ਵਾਲੀ ਹੈ ਦੋਸਤੋ, ਨਾ ਹੀ ਬਾਹਲੇ ਵੱਡੇ ਕੱਦ ਕਾਠ 'ਚ ਆ ਤੇ ਨਾ ਹੀ ਬਾਹਲਾ ਛੋਟਾ ਦੋਸਤੋ। ਹਾਂਜੀ ਬਾਈ, ਇਹਦਾ ਕੀ ਮੁੱਲ ਕਰਾਂਗੇ?
ਇਹਦਾ ਸਤਾਈ ਹਜ਼ਾਰ ਰੁਪਈਆ ਬਈ।
ਇਹਦਾ ਸਤਾਈ ਹਜ਼ਾਰ, ਇਹ ਚੋਂ ਹੀ ਮਾਨਤਾਨ ਹੋ ਜੂ ਬਾਈ?
ਕਰ ਦਾਂਗੇ ਬਈ।
ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਵਿਖਾਉਣੇ ਸੀ, ਡਿਟੇਲ ਸਾਰੀ ਪ੍ਰੋਪਰ ਆਪਾਂ ਲੈਤੀ ਬਾਈ ਤੋਂ। ਤੇ ਬਾਈ ਜੀ ਇੱਕ ਵਾਰੀ ਐਡਰੈਸ ਦੱਸ ਦਿਓ ਪਿੰਡ ਦਾ।
ਮਚਾਕੀ ਖੁਰਦ ਬਈ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਬਈ।
ਮਚਾ ਠੀਕ ਆ। ਤੇ ਨੇੜਲੇ ਪਿੰਡ ਕਿਹੜੇ ਰਹਿ ਜਾਂਦੇ ਬਾਈ ਜੀ?
ਮਚਾਕੀ ਕਲਾਂ ਰਾਈਆਂ ਵਾਲਾ ਜੀ।
ਰਾਈਆਂ ਵਾਲੇ ਦੇ ਨੇੜੇ ਰਹਿ।
ਫਰੀਦਕੋਟ ਤੋਂ ਮਚਾਕੀ ਕਲਾਂ ਤੋਂ ਸੜਕ ਇੱਧਰ ਨੂੰ ਹੀ ਆਉਂਦੀ ਹੈ, ਮਚਾਕੀ ਖੁਰਦ।
ਠੀਕ, ਮਚਾਕੀ ਖੁਰਦ। ਲਓ ਵੀ ਸੱਜਣੋ, ਪਿੰਡ ਹੈਗਾ ਮਚਾਕੀ ਖੁਰਦ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਦੋਸਤੋ ਫਰੀਦਕੋਟ ਪੈ ਜਾਂਦੀ ਹੈ। ਇਸ ਪਿੰਡ ਦੇ ਵਿੱਚ ਦੋਸਤੋ ਦੋ ਨਗ ਸੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।